ਹਾਂ, ਉਹ ਟਾਕੀ ਤੋਂ ਅੱਗੇ ਜਾਣਾ, ਸਿੱਧਾ ਪੁਲ ਚੜ੍ਹਨਾ।
ਸਰਕਾਰ ਨੇ ਬਿਨਾਂ ਦੋਸ਼ ਸਿੱਧ ਹੋਏ ਤੋਂ ਅਠਾਰਾਂ ਸਾਲ ਤੋਂ ਜੇਲ੍ਹ 'ਚ ਬੰਦ ਕੀਤਾ ਔਰ ਬਿਨਾਂ ਕਿਸੇ ਗਵਾਹ, ਬਿਨਾਂ ਕਿਸੇ ਸਬੂਤ ਦੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਆ। ਅੱਜ ਅਸੀਂ ਸਾਰੀ ਜਥੇਬੰਦੀ ਵੱਲੋਂ professor davinderpal singh bhullar ਦੇ ਗਲਤ ਢੰਗ ਨਾਲ ਕੀਤੀ ਸਜ਼ਾ ਦੇ ਵਿਰੁੱਧ ਇੱਕ march ਲੈ ਕੇ ਸ਼ਾਂਤਮਈ march ਸਤਿਨਾਮ ਵਾਹਿਗੁਰੂ ਦਾ ਜਾਪ ਕਰਦਾ ਜਾਏਗਾ ਔਰ ਅਕਾਲ ਤਖ਼ਤ ਸਾਹਿਬ ਤੇ ਪਹੁੰਚ ਕੇ ਦੋ ਜਹਾਂ ਦੇ ਵਾਲੀ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕੀਤੀ ਜਾਊਗੀ।
ਤੇ ਜਿਹੜਾ ਇਹ ਪੈਦਲ march professor bhullar ਸਾਹਿਬ ਦੇ ਸਬੰਧ ਦੇ ਵਿੱਚ ਉਹਨਾਂ ਦੀ ਫਾਂਸੀ ਦੇ ਅਗੇਂਸਟ ਕਰ ਰਹੇ ਨੇ ਕੰਵਰਬੀਰ ਸਿੰਘ ਜੀ ਗਿੱਲ, ਬੜਾ ਸ਼ਲਾਘਾਯੋਗ ਕਦਮ ਹੈ ਇਹਨਾਂ ਦਾ ਔਰ ਇਹ ਸਮੇਂ ਦੀ ਲੋੜ ਵੀ ਆ। ਸਿੱਖ ਕੌਮ ਲਈ ਬੜਾ ਇੱਕ ਅਹਿਮ ਮੁੱਦਾ ਹੈ।
ਸਿੰਘ ਗਿੱਲ, ਜ਼ਿਲ੍ਹਾ ਸੀ- ਜ਼ਿਲ੍ਹਾ ਪ੍ਰਧਾਨ ਇੰਟਰਨੈਸ਼ਨਲ ਸਿੱਖ ਆਰਗੇਨਾਈਜੇਸ਼ਨ, ਮੈਂਬਰ ਜੇਲ੍ਹ ਬੋਰਡ ਪੰਜਾਬ। ਅੱਜ ਇੰਟਰਨੈਸ਼ਨਲ ਸਿੱਖ ਆਰਗੇਨਾਈਜੇਸ਼ਨ ਵੱਲੋਂ professor davinderpal singh bhullar ਦੀ ਰਿਹਾਈ ਅਤੇ ਚੜ੍ਹਦੀ ਕਲਾ ਲਈ ਇੱਕ ਸ਼ਾਂਤਮਈ march ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਹੁੰਦਾ ਹੋਇਆ ਸ੍ਰੀ ਅਕਾਲ ਤਖ਼ਤ ਸਾਹਿਬ ਸਮਾਪਤ ਹੋਏਗਾ, ਜਿੱਥੇ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੀ ਰਿਹਾਈ professor bhullar ਦੀ ਅਤੇ ਉਹਨਾਂ ਦੀ ਚੜ੍ਹਦੀ ਕਲਾ ਲਈ ਉੱਥੇ ਅਰਦਾਸ ਕੀਤੀ ਜਾਏਗੀ। ਗੁਰੂ ਮਹਾਰਾਜ ਦੇ ਬੇਨਤੀ ਕੀਤੀ ਜਾਏਗੀ ਕਿ ਉਹਨਾਂ ਦੀ ਜਲਦ ਤੋਂ ਜਲਦ ਰਿਹਾਈ ਹੋਵੇ ਤੇ ਤਾਂ ਜੋ ਆਪਣੇ ਪਰਿਵਾਰ ਦੇ ਵਿੱਚ ਆ ਕੇ ਜ਼ਿੰਦਗੀ ਬਸਰ ਬਸਰ ਕਰਨ।
ਜਿਨ੍ਹਾਂ ਦੇ ਪਰਿਵਾਰ ਨੇ ਲੰਬਾ ਸਮਾਂ, ਵੀਹ ਸਾਲ ਹੋ ਗਿਆ, ਇੱਕ ਇਹੋ ਜਿਹੀ ਬਹੁਤ ਹੀ ਭੈੜੀ ਜ਼ਿੰਦਗੀ ਬਤੀਤ ਕੀਤੀ ਹੈ, ਉਹ ਆਪਣੇ ਪਰਿਵਾਰ ਦੇ ਨਾਲ ਮਿਲ ਜਾਣ, ਇਹੀ ਸਾਡੀ ਰੱਬ ਅੱਗੇ ਅੱਜ ਦੀ ਅਰਦਾਸ ਹੈ ਤੇ ਇਹੀ ਇਸ ਜਿਹੜਾ march ਦਾ ਅੱਜ ਦਾ ਜਿਹੜਾ ਮੁੱਖ ਮਿਸ਼ਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
kanwarbir singh gill, ਜਿਲ੍ਹਾ ਪ੍ਰਧਾਨ ਇੰਟਰਨੈਸ਼ਨਲ ਸਿੱਖ ਆਰਗੇਨਾਈਜੇਸ਼ਨ, ਮੈਂਬਰ ਜੇਲ੍ਹ ਬੋਰਡ ਪੰਜਾਬ।
ਅੱਜ ਜਿਹੜਾ march ਕਰ ਰਹੇ ਹੋ, ਕਿਉਂ ਕਰ ਰਹੇ ਹੋ, ਕਿੱਥੋਂ ਤੱਕ ਕਰ ਰਹੇ ਹੋ?
ਅੱਜ ਜਿਹੜਾ ਸਾਡਾ ਇਹ march ਆ, ਸ਼ਾਂਤਮਈ march, ਪੈਦਲ march, ਜਿਹੜਾ ਵੱਖ-ਵੱਖ ਜਥੇਬੰਦੀਆਂ, ਧਾਰਮਿਕ, ਰਾਜਨੀਤਿਕ ਸਾਰਿਆਂ ਦੇ ਸਹਿਯੋਗ ਦੇ ਨਾਲ ਜੋ ਕੱਢਿਆ ਜਾ ਰਿਹਾ ਹੈ ਇੰਟਰਨੈਸ਼ਨਲ ਸਿੱਖ ਆਰਗੇਨਾਈਜੇਸ਼ਨ ਦੀ ਅਗਵਾਈ ਵਿੱਚ, ਇਹ ਸਥਾਨਕ ਜੋੜਾ ਫਾਟਕ ਤੋਂ ਕੱਢਿਆ ਜਾ ਰਿਹਾ, ਜੋ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਜਾਂਦਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਸਮਾਪਤੀ ਕਰੇਗਾ ਤਾਂ ਉੱਥੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਹੋਰਾਂ ਦੀ ਉਹਨਾਂ ਦੀ ਮੌਜੂਦਗੀ ਦੇ ਵਿੱਚ professor davinderpal singh bhullar ਹੋਰਾਂ ਦੀ ਚੜ੍ਹਦੀ ਕਲਾ ਅਤੇ ਰਿਹਾਈ ਦੇ ਲਈ ਅਰਦਾਸ ਕਰੇਗਾ, ਤਾਂ ਜੋ professor davinderpal singh bhullar ਹੋਰੀ ਰਿਹਾ ਹੋ ਕੇ ਆਪਣੇ ਪਰਿਵਾਰ ਵਿੱਚ ਆਉਣ ਤੇ ਪੰਥ ਦੇ ਵਿੱਚ ਆ ਕੇ ਆਪਣੀ ਹਾਜ਼ਰੀ ਲਵਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਤਾਰ ਪਿਤਾ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਣੀ ਦੇ ਪ੍ਰਮਾਣ, ਸਤਿਗੁਰੂ ਸਿੱਖ ਕੇ ਬੰਧਨ ਕਾਟੈ ਗੁਰ ਕਾ ਸਿੱਖ ਵਿਕਾਰ ਤੇ ਅੱਠਵਾਂ ਵਾਕਾਂ ਅਨੁਸਾਰ ਗਰੀਬ ਨਵਾਜ ਆਪ ਜੀ ਦੇ ਦਰ ਘਰ ਦੇ ਪਰਮ ਸੇਵਕ professor ਦਵਿੰਦਰ ਸਿੰਘ ਜੀ ਭੁੱਲਰ ਗਰੀਬ ਨਵਾਜ, ਜਿਨ੍ਹਾਂ ਨੂੰ ਸਤਿਗੁਰੂ ਆਪ ਜੀ ਦੀ ਕਿਰਪਾ ਮਹਾਰਾਜ, ਆਪ ਜਾਣਦੇ ਸਤਿਗੁਰੂ ਜਿਨ੍ਹਾਂ ਨੂੰ ਫਾਂਸੀ ਦੇ ਹੁਕਮ ਹੋਏ ਪਾਤਸ਼ਾਹ, ਉਹਨਾਂ ਦੇ ਰਾਜ ਅਤੇ ਚੜ੍ਹਦੀ ਕਲਾ ਵਾਸਤੇ ਘਰ ਘਰ ਦੇ ਸੇਵਕ ਸੁਖਜਿੰਦਰ ਸਿੰਘ ਅਤੇ ਗਰੀਬ ਨਵਾਜ kanwarbir singh gill ਗਰੀਬ ਨਵਾਜ, ਜਿਨ੍ਹਾਂ ਵੱਲੋਂ ਇੰਟਰਨੈਸ਼ਨਲ ਗਰੀਬ ਨਵਾਜ ਆਰਗੇਨਾਈਜੇਸ਼ਨ ਵੱਲੋਂ ਸਤਿਗੁਰੂ ਜੀ ਇੱਕ ਰੈਲੀ ਮਹਾਨ ਜੋ ਕਿ ਜੋੜਾ ਫਾਟਕ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਕਾਲ ਤਖਤ ਸਾਹਿਬ ਤੱਕ ਜਾਏਗੀ।
ਤੇ ਬਾਬਾ ਜੀ ਨੂੰ ਸਤਨਾਮ ਵਾਹਿਗੁਰੂ ਟੈਸਕੋ ਗਿੱਲ ਵਾਲੇ।
ਗਰੀਬ ਨਵਾਜ ਉੱਥੇ ਜਾ ਕੇ ਆਪ ਜੀ ਅਰਦਾਸਾਂ ਬੇਨਤੀ ਹੁਕਮ ਹੋਣਗੇ। ਗਰੀਬ ਨਵਾਜ ਆਪ ਜੀ ਨੇ ਮਿਹਰਾਂ ਪ੍ਰਯਾਸ ਰੱਖਣਾ। ਗਰੀਬ ਨਵਾਜ ਸਮੂਹ ਸਿੱਖ ਕੌਮ ਪੰਥ ਦੀ ਅਰਦਾਸ ਬੇਨਤੀ ਜੋਦਰੀ ਦਰ ਪ੍ਰਵਾਨ ਕਰਨੀ ਪਾਤਸ਼ਾਹ।
ਵਾਹਿਗੁਰੂ ਸਤਿ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰ ਪੀਰ ਦੇ ਮਾਲਕ, ਤਖਤਾਂ ਦੇ ਮਾਲਕ ਸਤਿਗੁਰੂ ਜੀ, ਆਪ ਜੀ ਦੇ ਚਰਨਾਂ ਕਰਨਾ ਪਾਸ ਅਰਦਾਸ ਜੋਦਰੀ ਬੇਨਤੀ ਹੈ। ਆਪ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਤਿਗੁਰੂ ਪਾਤਸ਼ਾਹ ਹਮੇਸ਼ਾ ਹੀ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ। ਸਤਿਗੁਰੂ ਪਾਤਸ਼ਾਹ ਨੇ ਦੁਖੀਆਂ ਨੂੰ ਖੋਲਣ ਵਾਸਤੇ ਉਪਰਾਲੇ ਕੀਤੇ। ਦਾਤਾਰ ਪਾਤਸ਼ਾਹ ਸਮੁੱਚੀ ਸਿੱਖ ਕੌਮ, ਸਮੁੱਚਾ ਖਾਲਸਾ ਪੰਥ, ਆਲ ਵਰਲਡ ਦੀਆਂ ਸੰਗਤਾਂ professor davinderpal singh bhullar, ਜਿਨ੍ਹਾਂ ਨੂੰ ਸਤਿਗੁਰੂ ਪਾਤਸ਼ਾਹ ਜੀ ਬਿਨਾਂ ਕਾਰਨ ਤੋਂ ਫਾਂਸੀ ਦਿੱਤੀ ਜਾ ਰਹੀ ਹੈ, ਫਾਂਸੀ ਨੂੰ ਰੁਕਾਉਣ ਵਾਸਤੇ, ਫਾਂਸੀ ਦੀ ਸਜ਼ਾ ਮਾਫ ਕਰਨ ਵਾਸਤੇ, ਤਬਦੀਲ ਕਰਵਾਉਣ ਵਾਸਤੇ ਜਿੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਉਪਰਾਲੇ ਕੀਤੇ ਗਏ ਨੇ, ਉੱਥੇ ਸਤਿਗੁਰੂ ਪਾਤਸ਼ਾਹ ਇੰਟਰਨੈਸ਼ਨਲ ਸਿੱਖ ਆਰਗੇਨਾਈਜੇਸ਼ਨ ਦੇ ਸਮੂਹ ਸੇਵਾਦਾਰਾਂ ਨੇ ਅੱਜ ਬਹੁਤ ਵੱਡੀ ਗਿਣਤੀ ਸੰਗਤਾਂ ਨੂੰ ਇਕੱਤਰ ਕਰਕੇ ਆਪਦੇ ਚਰਨਾਂ ਵਿਖੇ ਹਾਜ਼ਰ ਹੋਏ ਨੇ। ਸਮੁੱਚੀ ਸੰਗਤ ਵੱਲੋਂ ਅਰਦਾਸ ਬੇਨਤੀ ਜੋਦਰੀ ਸਤਿਗੁਰੂ ਜੀ ਕਿਰਪਾ ਕਰਨੀ, professor davinderpal singh ਜੀ bhullar ਦੀ ਫਾਂਸੀ ਨੂੰ ਮਾਫ ਕਰਵਾ ਕੇ ਸਤਿਗੁਰੂ ਪਾਤਸ਼ਾਹ ਜੀ ਉਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨੀ, ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ, ਜਿੰਨੀਆਂ ਵੀ ਸੰਗਤਾਂ ਹਾਜ਼ਰ ਹੋਈਆਂ ਸਮੁੱਚੀ ਸੰਗਤ ਦੀ ਹਾਜ਼ਰੀ ਪ੍ਰਵਾਨ ਕਰਨੀ। ਇੰਟਰਨੈਸ਼ਨਲ ਸਿੱਖ ਆਰਗੇਨਾਈਜੇਸ਼ਨ ਸਮੁੱਚੇ ਪੰਥ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਹੈ। ਹਮੇਸ਼ਾ ਹੀ ਹੱਕ ਤੇ ਸੱਚ ਦੇ ਵਾਸਤੇ ਜੂਝਣ ਦੇ ਵਾਸਤੇ ਬਲ ਉੱਦਮ ਉਪਰਾਲਾ ਬਖਸ਼ਿਸ਼ ਕਰਨਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ।
ਸੁਖਜਿੰਦਰ ਸਿੰਘ ਜੋੜਾ, ਪ੍ਰਧਾਨ ਇੰਟਰਨੈਸ਼ਨਲ ਸਿੱਖ ਆਰਗੇਨਾਈਜੇਸ਼ਨ। ਮੈਂ ਸਮੂਹ ਜਥੇਬੰਦੀ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਜੌੜੇ ਫਾਟਕ ਤੋਂ ਇੱਕ ਬਹੁਤ ਹੀ ਵਿਸ਼ਾਲ ਪੈਦਲ march ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇ ਹਨ ਅਤੇ ਰਸਤੇ ਦੇ ਵਿੱਚ ਹੱਥਾਂ ਵਿੱਚ professor bhullar ਦਵਿੰਦਰਪਾਲ ਭੁੱਲਰ ਦੀਆਂ ਤਖਤੀਆਂ ਫੜ ਕੇ ਅਸੀਂ ਅੱਜ ਸਾਰੇ ਮੰਗ ਕੀਤੀ ਆ ਕਿ professor bhullar ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਏ ਅਤੇ ਉਸ ਤੋਂ ਉਪਰੰਤ ਸ੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਦੀ ਅਗਵਾਈ ਵਿੱਚ ਜਥੇਦਾਰ ਜੀ ਨੇ ਖੁਦ ਅਰਦਾਸ ਕੀਤੀ ਹੈ ਅਤੇ ਸ੍ਰੀ ਅਕਾਲ ਪੁਰਖ ਸਾਹਿਬ ਅੱਗੇ ਬੇਨਤੀ ਕੀਤੀ ਹੈ ਵੀ ਜਿੰਨੇ ਵੀ ਸਮੂਹ ਨੌਜਵਾਨ ਜਿਨ੍ਹਾਂ ਨੂੰ ਜੇਲ੍ਹਾਂ ਵਿੱਚ ਨਜਾਇਜ਼ ਡੱਕਿਆ ਗਿਆ ਹੈ, professor bhullar ਸਮੇਤ ਉਹਨਾਂ ਸਾਰਿਆਂ ਦੀ ਹੀ ਰਿਹਾਈ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਦਾਸ kanwabir singh gill, ਜਿਲ੍ਹਾ ਪ੍ਰਧਾਨ ਇੰਟਰਨੈਸ਼ਨਲ ਸਿੱਖ ਆਰਗੇਨਾਈਜੇਸ਼ਨ, ਮੈਂਬਰ ਜੇਲ੍ਹ ਬੋਰਡ ਪੰਜਾਬ। ਅੱਜ professor davinderpal singh bhullar ਹੋਰਾਂ ਦੀ ਰਿਹਾਈ ਅਤੇ ਉਹਨਾਂ ਦੀ ਚੜ੍ਹਦੀ ਕਲਾ ਲਈ ਜੋੜੇ ਫਾਟਕ ਤੋਂ ਇੱਕ ਵਿਸ਼ਾਲ shanti march ਚੱਲ ਕੇ ਸ੍ਰੀ ਅਕਾਲ ਤਖਤ ਸਾਹਿਬ ਪਹੁੰਚਿਆ। ਉੱਥੇ ਆ ਕੇ ਉਹਨਾਂ ਦੀ ਚੜ੍ਹਦੀ ਕਲਾ ਤੇ ਰਿਹਾਈ ਦੇ ਲਈ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਰਦਾਸ ਕੀਤੀ ਗਈ ਹੈ ਕਿ ਤਾਂ ਜੋ davinderpal singh ਜੀ bhullar ਉਹਨਾਂ ਦੀ ਰਿਹਾਈ, ਉਹਨਾਂ ਦੀ ਚੜ੍ਹਦੀ ਕਲਾ ਹੋਵੇ। ਅੱਜ ਪਹੁੰਚੀਆਂ ਇੱਥੇ ਸਮੂਹ ਸਿੱਖ ਧਾਰਮਿਕ ਜਥੇਬੰਦੀਆਂ, ਉਹਨਾਂ ਦਾ ਵੀ ਮੈਂ ਵਿਸ਼ੇਸ਼ ਤੌਰ ਤੇ ਖਾਸ ਕਰਕੇ ਮੀਡੀਆ ਦਾ ਵੀ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਡੀ ਜੋ ਮੁਹਿੰਮ ਅੱਜ ਚੱਲੀ ਹੈ ਉੱਥੋਂ ਉਹਨੂੰ ਅੱਗੇ ਤੋਰਨ ਦੇ ਲਈ ਸਾਡਾ ਸਾਥ ਦਿੱਤਾ ਹੈ, ਤਾਂ ਜੋ ਇਹ ਮੁਹਿੰਮ ਅੱਗੇ ਚੱਲੀ ਜਾਵੇ ਤੇ davinderpal singh bhullar ਹੋਰਾਂ ਦੀ ਜੋ ਰਿਹਾਈ ਅਤੇ ਚੜ੍ਹਦੀ ਕਲਾ ਦੀ ਇੱਕ ਲਹਿਰ ਆ, ਉਹ ਲਹਿਰ ਬਣ ਕੇ ਉੱਠੇ, ਤਾਂ ਜੋ ਉਹ ਚੜ੍ਹਦੀ ਕਲਾ ਦੇ ਨਾਲ ਉੱਥੋਂ ਰਿਹਾ ਹੋ ਕੇ ਬਾਹਰ ਆਉਣ ਤੇ ਸੰਗਤਾਂ ਦੇ ਦਰਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਦਰ ਜੀ ਨਾਲ ਹੋ ਜਾਓ। ਕੋਈ ਨਾ ਜੀ, ਕੋਈ ਨਾ। ਪਿੱਛੇ ਕਰ ਲਓ। ਕਰ ਲਓ, ਕਰ ਲਓ।